ਤੁਹਾਨੂੰ ਇੱਕ ਢਾਈ ਲੱਖ ਮੁੱਲ ਵਾਲੀ ਮੈਂਸ ਦਿਖਾਉਣੇ ਆ, ਚੈੱਕ ਕਰ ਸਕਦੇ ਹੋ ਤੁਸੀਂ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਆਰਡਰ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ ਤੁਸੀਂ।
ਸੀਮਨ ਦੀ ਕੱਟੀ ਆ ਜੀ।
ਇੱਧਰ ਆਈ ਬਈ, ਮਾੜਾ ਜਿਹਾ ਸਾਹਮਣੇ ਆ ਜਾ।
ਇੱਧਰ ਆ ਜਾ, ਇੱਕ ਸਾਈਡ ਤੇ ਜਾਓ।
ਦੇਖ ਸਕਦੇ ਹੋ ਬਈ ਤੁਸੀਂ। ਮੁੱਲ ਕੀ ਕਰਦਾ ਵੀਰੇ ਇਹਦਾ?
ਮੁੱਲ ਢਾਈ ਲੱਖ ਰੁਪਏ ਵੀਰ ਜੀ।
ਢਾਈ ਲੱਖ ਮੁੱਲ ਕਰਦਾ ਬਈ। ਦੁੱਧ ਦੀ ਕੀ ਪੋਜੀਸ਼ਨ ਆ ਬਈ ਇਹਦੀ?
ਦੁੱਧ ਵੀਹ ਸੇਰੀ ਮੈਂ ਆ ਜੀ, ਹੁਣ ਚੌਦਾਂ ਪੰਦਰਾਂ ਕਿਲੋ ਬੋਲੀ ਹੈ, ਤੀਜਾ ਦਿਨ ਆ ਸੂਈ ਨੂੰ।
ਵੀਹ ਸੇਰ। ਠੀਕ ਆ ਬਈ। ਤੀਜਾ ਸੂਆ ਕੀ ਹੋਣਾ ਮੈਂਸ?
ਇਹ ਤੀਜੇ ਸੂਏ ਸੂਈ ਹੈ ਜੀ।
ਤੀਜੇ ਸੂਏ ਮੈਂਸ। ਕਿਵੇਂ ਇਹਦਾ ਉਹ ਕਿਤੇ ਸੀਮਨ ਕਿਤੇ ਭਰਾਇਆ ਹੋਇਆ ਆਪਣਾ ਇਹ?
ਸੀਮਨ ਕਿਹੜਾ?
ਹੈ ਐਮ ਐਨ ਐਫ। ਕਿਹੜੇ ਪਿੰਡ ਤੋਂ ਆਏ ਆਪਾਂ?
ਪਿੰਡ ਉਕਸੀ ਆ ਜੀ,
ਅਸੀਂ ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ?
ਇਹ ਜ਼ਿਲ੍ਹਾ ਲੁਧਿਆਣਾ।
ਲੁਧਿਆਣਾ। ਕੋਈ ਮੋਬਾਈਲ ਨੰਬਰ ਜੇ ਕਿਨੇ ਲੈਣੀ ਹੋਵੇ?
ਸਤਾਨਵੇਂ ਅੱਠ ਸੋਲਾਂ, ਹਾਂਜੀ, ਪਚਾਨਵੇਂ ਪੰਜ ਚੌਂਹਠ, ਪੰਜ ਸੌ ਚੌਂਹਠ।
ਸਤਾਨਵੇਂ ਅੱਠ ਸੌ ਸੋਲਾਂ ਪਚਾਨਵੇਂ ਪੰਜ ਸੌ ਚੌਂਹਠ ਆਹ ਨੰਬਰ ਆ ਬਾਈ, ਬਾਈਆਂ ਦਾ ਕਾਲ ਕਰ ਲਓ।
ਹਾਂਜੀ।
ਮੁੱਲ ਢਾਈ ਲੱਖ ਆ, ਦੇਖ ਸਕਦੇ। ਬਾਕੀ ਮਾੜਾ ਮੋਟਾ ਲੈਣ ਦੇਣ ਬਾਈ ਕਹਿੰਦਾ ਮੌਕੇ ਤੇ ਕਰ ਲਾਂਗੇ। ਦੇਖ ਸਕਦੇ ਹੋ ਤੁਸੀਂ। ਕਿੰਨੇ ਕੁ ਦਿਨਾਂ ਦੀ ਸੂਈ ਹੋਈ ਆ ਬਾਈ ਇਹ? ਤੀਜਾ ਦਿਨ ਸੂਈ ਨੂੰ ਹੋ ਗਿਆ ਬਾਈ। ਦੇਖ ਸਕਦੇ ਹੋ, ਵਧੀਆ ਮੈਂਸ ਆ, ਪੂਰੀ ਸੁਨੱਖੀ, ਘੈਂਟ ਗੱਲਬਾਤ ਆ ਬਾਈ। ਦੇਖ ਸਕਦੇ ਹੋ ਤੁਸੀਂ।
ਇਹ ਵੀ ਸ਼ਿਕਾਰੀ ਹੈ ਜੀ ਮੱਝਾਂ ਦਾ।
ਸੌਂਕੀ ਆ ਪੂਰਾ, ਦੇਖ ਸਕਦੇ ਹੋ ਬਾਈ ਕਹਿੰਦੇ ਆ ਬੱਚਾ ਵੀ ਨਾਲ ਸੌਂਕੀ ਆ ਪੂਰਾ ਮੈਸਾਂ ਦਾ, ਦੇਖ ਸਕਦੇ ਹੋ ਤੁਸੀਂ। ਦੁੱਧ ਦੀ ਪੋਜੀਸ਼ਨ ਕੀ ਦੱਸਿਆ ਦੀ ਬਾਈ?
ਵੀਹ ਲੀਟਰ।
ਵੀਹ ਲੀਟਰ। ਅੱਛਾ, ਦੇਖੋ ਬਈ ਤੁਹਾਨੂੰ ਇੱਕ ਐਚ ਐਫ ਦੀ ਵੈੜ ਦਿਖਾਉਣੇ ਆ, ਆਰਡਰ ਚੈੱਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ ਬਾਬਾ। ਕਿਹੜੇ ਪਿੰਡ ਤੋਂ ਆਇਆ ਬਾਬਾ ਬਹਿੜ ਲੈ ਕੇ?
ਨਹੀਂ ਬੱਤਾ
ਭੈਣੀ ਬੱਤਾ ਤੋਂ ਆਇਆ। ਕੀ ਡਿਮਾਂਡ ਕਰਦਾ ਮੈਂ ਇਸ ਦੀ ਬਹਿੜ ਦੀ?
ਕਹਿੰਦੀ ਮੈਂ ਪੈਂਤੀ ਹਜ਼ਾਰ ਦਾ
ਪੈਂਤੀ ਹਜ਼ਾਰ ਰੁਪਏ ਡਿਮਾਂਡ। ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ ਮਾੜਾ ਮੋਟਾ ਲੈਸ ਕਰੇਗਾ? ਠੀਕ ਆ। ਕੀ ਦੁੱਧ ਦੀ ਪੋਜੀਸ਼ਨ ਹੈ ਇਹਦੀ?
ਤੀਹ ਤਾਈਂ ਕਰ ਦਿਆਂਗੇ, ਤੀਹ ਤਾਈਂ, ਇਹ ਤੀਹ ਤਾਈਂ ਕਰ ਦਿਆਂਗੇ, ਬਸ ਕੁਛ ਕਰ
ਹੈਂ? ਠੀਕ, ਉਹ ਤਾਂ ਠੀਕ ਹੈ। ਦੁੱਧ ਦੀ ਕੀ ਪੋਜੀਸ਼ਨ ਆ?
ਹੈ।
ਦੁੱਧ ਕਿੰਨਾ ਦਿੰਦੀ ਹੈਗੀ ਦੁੱਧ?
ਦੁੱਧ ਤੇਰਾਂ ਚੌਦਾਂ ਲੀਟਰ ਹੈ।
ਤੇਰਾਂ ਸੋਲਾਂ ਲੀਟਰ ਦੁੱਧ ਆ। ਕਿੰਨਵੇਂ ਸੂਏ ਆ ਇਹ?
ਡੂਢ ਕੁ ਮਹੀਨਾ ਹੋਇਆ ਬੱਚਾ ਮਰ ਗਿਆ ਸੀ।
ਠੀਕ ਹੈ, ਠੀਕ ਹੈ। ਦੁੱਧ ਆਪਣਾ ਦੁੱਧ ਕਿੰਨਾ ਗਾ?
ਹੈਂ, ਹੁਣ ਤੇਰਾਂ ਚੌਦਾਂ ਲੀਟਰ ਮੰਗਿਆ,
ਦੁੱਧ ਕਿੰਨਾ ਦੁੱਧ? ਹੂੰ ਤੇਰਾਂ ਚੌਦਾਂ। ਅੱਛਾ, ਠੀਕ ਆ। ਜੇ ਕਿਸੇ ਨੇ ਲੈਣੀ ਹੋਵੇ ਕੋਈ ਮੋਬਾਈਲ ਨੰਬਰ ਆਪਣਾ?
ਤੀਹ ਤਾਈਂ ਛੱਡ ਦੇ।
ਮੋਬਾਈਲ ਨੰਬਰ ਮੋਬਾਈਲ ਨੰਬਰ ਚੁਰਾਸੀ ਦੋ ਸੌ ਬਹੱਤਰ ਤਰੇਹਠ ਪੰਜ ਸੌ ਸੱਤ ਆਹ ਨੰਬਰ ਆ ਵੀ ਬਾਬੇ ਦਾ, ਭੈਣੀ ਫੱਤਾ ਪਿੰਡ ਆ।
ਚੁਰਾਸੀ ਦੋ ਸੌ ਬਹੱਤਰ ਤਰੇਹਠ ਪੰਜ ਸੌ ਸੱਤ।
ਬਾਬੇ ਨੂੰ ਕਾਲ ਕਰ ਲਿਓ ਜੇ ਕਿਸੇ ਨੇ ਬਹਿੜ ਖਰੀਦਣੀ ਹੋਈ। ਦੇਖ ਸਕਦੇ ਹੋ ਤੁਸੀਂ ਬਹਿੜ। ਬੱਚਾ ਕਹਿੰਦਾ ਬਾਬਾ ਕਹਿੰਦਾ ਮਰਿਆ ਹੋਇਆ ਹੈਗਾ।
ਦੇਖੋ ਬਾਈ, ਤੁਹਾਨੂੰ ਇੱਕ ਵਹਿੜ ਦਿਖਾਉਣੇ ਆ ਐਚ ਐਫ ਦੀ, ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਵੀ ਵਹਿੜ ਦੀ ਤੇ ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਨਾਲ ਹੀ ਅਡਰ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ ਤੁਸੀਂ। ਤੇ ਮਤਲਬ ਤੋਰੀ ਮਾੜਾ ਜਿਹਾ ਦੇਖੋ ਬਈ, ਅਡਰ ਚੈੱਕ ਕਰੋ ਵਹਿੜ ਦਾ ਤੁਸੀਂ, ਪੂਰੀ ਸੁਨੱਖੀ ਤੇ ਚੰਗੀ ਵਹਿੜ ਆ ਬਾਈ। ਬਾਈ ਕੀ ਡਿਮਾਂਡ ਆ ਵਹਿੜ ਦੀ?
ਇਹਦੀ ਛਪੰਜਾ ਹਜ਼ਾਰ ਰੁਪਏ।
ਛਪੰਜਾ ਹਜ਼ਾਰ ਰੁਪਇਆ ਮੁੱਲ ਕਰਦਾ ਬਾਈ। ਪਿੰਡ ਕਿਹੜਾ ਬਾਈ?
ਧੂਰਕੋਟ।
ਪਿੰਡ ਧੂਰਕੋਟ, ਜ਼ਿਲ੍ਹਾ ਬਰਨਾਲਾ ਬਾਈ ਦਾ ਹਨਾ। ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ, ਮਾੜਾ ਮੋਟਾ ਲੈਸ ਕਰੇਗਾ ਉਹਨੂੰ?
ਹਾਂ, ਕਰ ਦਾਂਗੇ।
ਠੀਕ ਹੈ। ਦੁੱਧ ਦੀ ਡਿਮਾਂਡ ਕੀ ਆ?
ਦੁੱਧ ਬਈ ਇਹਦੇ ਤਾਂ ਸਤਾਰਾਂ ਲੀਟਰ।
ਕਿੰਨਵੇਂ ਸੂਏ ਆ?
ਤੀਜੇ ਸੂਏ।
ਤੀਜੇ ਸੂਏ ਸੂਈ ਹੋਈ ਆ। ਕਿੰਨੇ ਕੁ ਦਿਨਾਂ ਦੀ ਸੂਈ ਹੋਈ ਆ?
ਵੀਹ ਦਿਨ ਹੋ ਗਏ।
ਵੀਹ ਦਿਨ ਸੂਈ ਨੂੰ। ਕੋਈ ਮੋਬਾਈਲ ਨੰਬਰ ਬੋਲੀ ਆਪਣਾ।
ਅਠਾਸੀ ਤਿੰਨ ਅਠੱਤਰ ਪੰਦਰਾਂ ਅੱਠ ਅਠੱਤਰ।
ਅਠਾਸੀ ਤਿੰਨ ਸੌ ਅਠੱਤਰ ਪੰਦਰਾਂ ਅੱਠ ਸੌ ਅਠੱਤਰ ਆਹ ਨੰਬਰ ਆ ਬਾਈ ਬਾਈ ਦਾ, ਕਾਲ ਕਰ ਲਓ ਬਾਈ ਨੂੰ।
ਪੰਦਰਾਂ ਅੱਠ ਸੌ ਅਠੱਤਰ। ਅਠੱਤਰ।
ਵਹਿੜ ਦੇਖ ਸਕਦੇ, ਇੱਕ ਵਾਰੀ ਤੁਹਾਨੂੰ ਦੁਬਾਰੇ ਫੇਰ ਨਿਗਾਹ ਮਰਵਾ ਦਈਏ। ਖੜੀ ਮਾੜਾ ਜਿਹਾ ਉੱਥੇ ਖੜ ਜਾ। ਦੇਖੋ ਬਈ, ਤੁਹਾਨੂੰ ਇੱਕ ਭਲੂਣ ਝੋਟੀ ਦਿਖਾਉਣੇ ਆ ਪਹਿਲੇ ਸੂਏ, ਦੇਖ ਸਕਦੇ ਹੋ। ਥਣਾਂ ਦੀ ਕੁਆਲਿਟੀ ਤੇ ਅਡਰ ਚੈੱਕ ਕਰ ਸਕਦੇ ਹੋ ਬਾਈ, ਦੇਖ ਸਕਦੇ ਹੋ ਬਾਈ, ਬਹੁਤ ਚੰਗੀ ਤੇ ਸੁਨੱਖੀ ਝੋਟੀ ਆ ਬਾਈ।
ਕੀ ਆਪਾਂ ਬੀੜੀ ਥੋੜੀ ਲਾਉਣੀ ਆ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਜੀ ਠੀਕ ਹੈ ਜੀ।
ਪਹਿਲਾਂ ਤਾਂ ਐਂ ਦੱਸੋ ਪਿੰਡ ਕਿਹੜੇ ਤੋਂ ਆਏ ਜੀ ਆਪਾਂ?
ਕਾਲੇ ਕਿਆ ਤੋਂ ਜੀ।
ਕਾਲੇ ਕੇ ਪਿੰਡ, ਜ਼ਿਲ੍ਹਾ ਬਰਨਾਲਾ ਹਨਾ। ਕੀ ਡਿਮਾਂਡ ਕਰਦੇ ਹੋ ਜੇ ਗੱਲ ਕਰੀਏ ਆਪਾਂ ਝੋਟੀ ਦੀ?
ਇਹਦਾ ਇੱਕ ਲੱਖ ਵੀਹ ਹਜ਼ਾਰ ਹੈ ਜੀ।
ਇੱਕ ਲੱਖ ਵੀਹ ਹਜ਼ਾਰ ਰੁਪਏ ਮੁੱਲ ਕਰਦਾ ਬਈ। ਝੋਟੀ ਦੇਖ ਸਕਦੇ। ਦੁੱਧ ਦੱਧ ਦੀ ਕੀ ਪੋਜੀਸ਼ਨ ਹੈ ਇਹਦੀ?
ਇਹਦੀ ਪਹਿਲਣ ਹੈ ਜੀ।
ਪਹਿਲਣ ਦੁੱਧ ਕਿਵੇਂ ਆ ਬਈ?
ਇਹਦੀ ਮਾਂ ਥੱਲੇ ਅਠਾਰਾਂ ਲੀਟਰ।
ਮਾਂ ਥੱਲੇ ਅਠਾਰਾਂ ਲੀਟਰ ਦੁੱਧ ਦੀ, ਯਾਨੀ ਵੀ ਇਹਦਾ ਕਿੰਨਾ ਕੁ ਹੋਣਾ? ਚੋ ਸੂਣ ਵਾਲੀ ਹੈਗੀ।
ਇਹਦਾ ਹੁਣ ਸੂਈ ਨਹੀਂ ਹੈ ਜੀ, ਸੂਣ ਵਾਲੀ ਹੈ।
ਠੀਕ ਆ। ਕਿੰਨੇ ਕੁ ਦਿਨਾਂ ਦੀ ਕੱਚੀ ਆ? ਪੰਦਰਾਂ ਦਿਨਾਂ ਦੀ। ਜੇ ਆਪਣੀ ਕੋਈ ਵੀਡੀਓ ਦੇਖ ਕੇ ਆਉਂਦਾ ਕੋਈ, ਉਹਨੂੰ ਲੈਸ ਕਰੋਗੇ ਮਾੜਾ ਮੋਟਾ?
ਦਸ ਹਜ਼ਾਰ ਕੱਟ
ਦਸ ਹਜ਼ਾਰ ਕਰਦਾ। ਦੇਖੋ ਬਾਈ, ਆਰਡਰ ਹੀ ਕਰਤਾ ਬਾਈ ਨੇ, ਕਹਿੰਦਾ ਵੀ ਦਸ ਹਜ਼ਾਰ ਛੋਟ ਕਰ ਦਾਂਗੇ ਜੀ ਕੋਈ ਆਪਣੀ ਵੀਡੀਓ ਦੇਖ ਕੇ ਕਮੈਂਟ ਕਰਦਾ ਗਾ। ਕੋਈ ਮੋਬਾਈਲ ਨੰਬਰ ਮੋਬਾਈਲ ਨੰਬਰ ਹੈਗਾ ਬਾਈ? ਸੱਚ ਇਹਨਾਂ ਦਾ ਮੈਨੂੰ ਦੱਸਿਆ ਦੀ ਨੇ, ਮੋਬਾਈਲ ਨੰਬਰ ਹੈਗਾ ਇਹਨਾਂ ਦਾ। ਖੋਲੀ ਲੋਕ ਜਾ ਮਾੜਾ ਜਿਹਾ।
ਝੋਟੀ ਚੈੱਕ ਕਰ ਸਕਦੇ ਹੋ, ਵਧੀਆ ਝੋਟੀ ਆ। ਇੱਧਰ ਨੂੰ ਵੀ ਮਾੜਾ ਪਿੱਛੇ ਨੂੰ ਹੋ ਜਾ, ਇੱਧਰ ਨੂੰ ਇਹਦੇ ਨਾਲ ਜੇ ਹੋ ਜਾ, ਇੱਥੇ ਨਾਲ ਜੇ ਹੋ ਜਾ। ਮੋਬਾਈਲ ਨੰਬਰ ਹੈਗਾ ਬਾਈ ਇਹਨਾਂ ਦਾ ਸਤੱਤਰ ਇੱਕ ਸੌ ਚੁਹੱਤਰ ਛਿਆਸੀ ਸੱਤ ਸੌ ਗਿਆਰਾਂ। ਇੱਕ ਵਾਰੀ ਫੇਰ ਦੱਸ ਦੀ, ਸਤੱਤਰ ਇੱਕ ਸੌ ਚੁਹੱਤਰ ਛਿਆਸੀ ਸੱਤ ਸੌ ਗਿਆਰਾਂ ਨੰਬਰ ਆ ਬਈ, ਪਿੰਡ ਕਾਲੇ ਕੇ ਆ। ਜੇ ਕਿਸੇ ਨੇ ਝੋਟੀ ਲੈਣੀ ਹੋਈ, ਦਸ ਕੁ ਦਿਨਾਂ ਦੀ ਕੱਚੀ ਆ ਬਾਈ ਕਹਿੰਦੇ, ਲਿਜਾ ਸਕਦੇ ਹੋ। ਇੱਕ ਲੱਖ ਵੀਹ ਹਜ਼ਾਰ ਮੁੱਲ ਕਰਿਆ ਤੀ ਬਾਈਆਂ ਨੇ, ਦਸ ਹਜ਼ਾਰ ਰੁਪਇਆ ਕਹਿੰਦਾ ਜੇ ਕੋਈ ਆਪਣੀ ਵੀਡੀਓ ਦੇਖ ਕੇ ਕਾਲ ਕਰਦਾ ਗਾ ਤਾਂ ਦਸ ਹਜ਼ਾਰ ਦੀ ਛੋਟ ਕਰ ਦਾਂਗੇ। ਦੇਖੋ ਬਈ, ਇੱਕ ਤੁਹਾਨੂੰ ਵਹਿੜ ਦਿਖਾਉਣੇ ਆ, ਚੈੱਕ ਕਰੋ ਬਈ, ਥਣਾ ਥੁਣਾ ਦੀ ਕੁਆਲਿਟੀ ਤੇ ਆਰਡਰ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ ਬਈ ਤੁਸੀਂ। ਕੀ ਡਿਮਾਂਡ ਕਰਦੇ ਹੋ ਬਈ ਇਹਦੀ?
ਤੇ ਸੱਠ ਹਜ਼ਾਰ ਰੁਪਈਆ।
ਸੱਠ ਹਜ਼ਾਰ ਰੁਪਈਆ, ਸੱਠ ਹਜ਼ਾਰ ਰੁਪਈਆ ਮੁੱਲ ਕਰਦੇ ਨੇ ਬਾਈ।
ਹਾਂ,
ਬਾਈ ਦੇਖ ਸਕਦੇ ਹੋ ਤੁਸੀਂ ਬੈੜ ਸੇ ਦੇ ਸਕ। ਕਿਹੜੀ ਬੈੜ ਬਾਈ ਦੀ ਇਹ?
ਪਤਾ ਨਹੀਂ ਯਾਰ ਐਂਦਾ ਯਾਰ।
ਐਚ ਐਫ ਦੀ ਤਾਂ ਨਹੀਂ ਹੈਗੀ ਕਿ ਜਰਸੀ ਆ?
ਨਾ ਨਾ, ਦੂਜੇ ਬੇਲੀ ਯਾਰ।
ਬੇਲਡੀ ਆ ਬਾਈ, ਦੇਖ ਸਕਦੇ ਹੋ। ਸੱਠ ਹਜ਼ਾਰ ਰੁਪਈਆ ਮੁੱਲ ਆ। ਜੇ ਕੋਈ ਵੀਡੀਓ ਦੇਖ ਕੇ ਉਹਨਾਂ ਨੂੰ ਕੋਈ ਲੈਸ ਕਰੋਗੇ ਮਾੜਾ ਮੋਟਾ?
ਪੰਜਾਹ ਹਜ਼ਾਰ ਦੀ ਦੇ ਦੇ।
ਪੰਜਾਹ ਹਜ਼ਾਰ ਦੇ ਦੋਗੇ। ਮੋਬਾਈਲ ਨੰਬਰ ਬਾਈ ਤੁਹਾਨੂੰ ਦੱਸ ਹੀ ਚੁੱਕਿਆ ਇਹਨਾਂ ਦਾ ਬਾਈਆਂ ਦਾ। ਬਾਈਆਂ ਕੋਲ ਇੱਕ ਵਹਿੜ ਆ ਗਈ, ਇੱਕ ਮੱਝ ਆ ਗਈ। ਆ ਮਗਰ ਬੱਸੀ ਆ ਇੱਕ ਬੱਸਾ? ਹੂੰ ਮਗਰ ਬੱਸੀ ਆ ਕਿ ਬੱਸਾ?
ਸੱਠ ਹਜ਼ਾਰ। ਬੱਚਾ।
ਬੱਸਾ ਮਗਰ ਬਾਈ, ਦੇਖ ਸਕਦੇ ਹੋ ਤੁਸੀਂ। ਪਿੰਡ ਕਾਲੇ ਕਿਆ ਬਾਈਆਂ ਦਾ, ਕਾਲ ਕਰ ਲਓ ਬਈ। ਦੋਨੇ ਡੰਗਰ ਨਾ ਬਾਈਆਂ ਕੋਲੇ ਖੜੇ ਨੇ, ਜੇ ਕਿਸੇ ਨੇ ਲੈਣੇ ਹੋਏ। ਮੋਬਾਈਲ ਨੰਬਰ ਆਪਾਂ ਤੁਹਾਨੂੰ ਸਕਰੀਨ ਤੇ ਵੀ ਛੱਡਾਂਗੇ ਇੱਕ ਵਾਰੀ।